ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ ਹਲਤ ਪਲ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ ਗਿਆਨ ਦੇ ਸੋਮੇ, ਗਿਆਨ ਦੇ ਸਾਗਰ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਕਈਆਂ ਮਹੀਨਿਆਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਾਵਨ ਜੀਵਨ ਦੀਆਂ ਕਥਾ ਕਹਾਣੀਆਂ ਵਿਚਾਰਾਂ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਜਿਸ ਰੱਬੀ ਗੁਣਾਂ ਦੀ ਬਰਕਤ ਦੇ ਨਾਲ ਇਨਸਾਨ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ, ਫਿਕਰਾਂ ਤੋਂ ਬਚ ਸਕਦਾ ਹੈ, ਜਮਾਂ ਦੀ ਮਾਰ ਤੋਂ ਵੀ ਬਚ ਸਕਦਾ ਹੈ। ਅੱਜ ਸੁਣਦੇ ਦੇਖਦੇ ਆ ਰਹੇ ਆਪਾਂ ਚੁਰਾਸੀ ਲੱਖ ਜੂਨਾਂ, ਇਹਨਾਂ ਦੇ ਪਿਆਰੇ ਜੋ ਜਨਮ ਤੇ ਮਰਨ ਦਾ ਦੁੱਖ ਹੈ ਨਾ, ਉਹ ਬਹੁਤ ਅਸਹਿ ਹੈ, ਭਾਵ ਮਾੜਾ ਹੈ। ਉਹਨਾਂ ਤੋਂ ਦੁਨੀਆ ਤੋਂ ਬਚਣ ਵਾਸਤੇ ਵੀ ਸਾਨੂੰ ਰੱਬੀ ਗੁਣਾਂ ਦੀ ਬਹੁਤ ਲੋੜ ਹੈ।
ਸੱਚ ਜਾਣਿਓ ਕਿ ਜੇ ਰੱਬੀ ਗੁਣ ਕੋਲ ਨਹੀਂ ਤੇ ਜੀਵਨ ਅਧੂਰਾ ਹੈ, ਨਾਮ ਭਾਵੇਂ ਕਿੰਨਾ ਜੰਮਿਆ ਹੋਵੇ। ਸਾਰੇ ਸੰਸਾਰ ਦੇ ਨਾਮ ਦੀ ਮਹਿਮਾ ਕੀਤੀ ਨਾ, ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਨਹੀਂ, ਨਾਮ ਦੀ ਮਹਿਮਾ ਤੇ ਆਪ ਦੇ ਥਾਂ ਤੇ ਹੈ ਹੀ ਆ। ਨਾਮ ਦੀ ਮਹਿਮਾ ਕਿਸੇ ਦੇ ਕਹਿਣ ਤੇ ਘਟਣੀ ਨਹੀਂ, ਕਿਸੇ ਦੇ ਕਹਿਣ ਤੇ ਵਧਣੀ ਵਧਣੀ ਨਹੀਂ, ਉਹ ਤੇ ਸਦਾ ਨਿਰਲੇਪ ਅਟਲ ਰਹਿਣੀ। ਪਰ ਜੇ ਰੱਬੀ ਗੁਣ ਨਹੀਂ ਨਾ ਤੇ ਜੀਵਨ ਅਧੂਰਾ ਹੈ। ਜਮਾਂ ਦੀ ਵਾਰ ਮਾਰ ਵੀ ਵਾਰ-ਵਾਰ ਸਹਿਣੀ ਪਊਗੀ ਔਰ ਇਹਨਾਂ ਦੁਨੀਆ ਵਿੱਚ ਵੀ ਚੁਰਾਸੀ ਲੱਖ ਵਿੱਚ ਵਿਚਰਨਾ ਪਊਗਾ, ਇਹਦੇ ਜਨਮ ਤੇ ਮਰਨ ਦਾ ਦੁੱਖ ਸਹਾਰਨਾ ਪਊਗਾ। ਇਸ ਕਰਕੇ ਆਓ, ਭਾਵੇਂ ਆਪਾਂ ਜੀਵਨ ਗੁਰੂ ਨਾਨਕ ਸਾਹਿਬ ਜੀ ਦਾ ਵਿਚਾਰ ਰਹੇ ਹਾਂ, ਪਰ ਗੁਣ ਸਾਨੂੰ ਮਿਲਦੇ ਉਹਦੇ ਵਿੱਚੋਂ, ਉਹਨਾਂ ਕੋਲ ਤਾਂ ਗੁਣ ਹੈ ਹੀ ਸੀਗੇ। ਧੰਨ ਗੁਰੂ ਨਾਨਕ ਸਾਹਿਬ ਕੋਲ ਤਾਂ ਰੱਬੀ ਗੁਣ ਆਏ ਸੀ, ਉਹ ਤਾਂ ਖਜ਼ਾਨਾ ਸੀ। ਉਹ ਆਓ ਆਪਾਂ ਉਸ ਖਜ਼ਾ ਰੱਬੀ ਖਜ਼ਾਨੇ ਵਿੱਚੋਂ ਰੱਬੀ ਗੁਣਾਂ ਨੂੰ ਲੈ ਲੈ ਲਈਏ। ਤੇ ਪਿਆਰੋ, ਇੱਕ ਸਿਆਣੇ ਕਹਿੰਦੇ ਹੁੰਦੇ ਸੀਗੇ ਵੀ ਰੋਇਆਂ ਬਗੈਰ ਤਾਂ ਮਾਂ ਵੀ ਦੁੱਧ ਨਹੀਂ ਦਿੰਦੀ। ਬੱਚਾ ਨਾ ਨਾ ਰੋਵੇ ਤੇ ਮਾਂ ਫਿਰ ਆਪਣੇ ਕੰਮ ਧੰਦੇ ਲੱਗੀ ਰਹਿੰਦੀ ਆ, ਉਹ ਦੁੱਧ ਦੇਣਾ ਹੀ ਭੁੱਲ ਜਾਂਦੀ ਹੈ। ਹਾਂ, ਕੁਦਰਤੀ ਚੇਤਾ ਜੇ ਵੱਖਰੀ ਗੱਲ ਹੈ ਨਾ, ਜੇ ਬੱਚਾ ਖੇਡਦਾ ਹੈ, ਮਾਂ ਨੂੰ ਪਤਾ ਖੇਡੀ ਜਾ ਰਿਹਾ ਹੈ, ਉਹਨੂੰ ਕੋਈ ਦੁੱਧ ਦਾ ਖਿਆਲ ਨਹੀਂ ਹੁੰਦਾ। ਜਾਂ ਤਾਂ ਮਾਤਾ ਦੁੱਧ ਜ਼ੋਰ ਪਾਵੇ ਜਾਂ ਫਿਰ ਮਾਤਾ ਨੂੰ ਕਿਤੇ ਵੇਲ ਲੱਗ ਜੇ, ਯਾਦ ਆ ਜੇ ਬੱਚੇ ਦੀ, ਤਾਂ ਉਹ ਦੁੱਧ ਦੇ ਦੇ। ਸਾਡੀ ਯਾਦ ਹੁਣ ਆ ਨਹੀਂ ਸਕਦੀ, ਕਿਉਂਕਿ ਸਾਡਾ ਕੋਈ ਕਰਮ ਹੀ ਇਹੋ ਜਿਹਾ ਨਹੀਂ, ਕੋਈ ਯਾਦ ਰੱਖਣ ਵਾਲਾ ਸਾਡਾ ਕੋਈ ਕਰਮ ਹੀ ਇਹੋ ਜਿਹਾ ਨਹੀਂ ਵੀ ਜਿਹੜਾ ਸਾਡਾ ਕੋਈ ਕਰਮ ਹੀ ਯਾਦ ਆ ਜੇ ਉਸ ਅਕਾਲ ਪੁਰਖ ਰਾਮ ਅੱਲਾ ਖੁਦਾ ਵਾਹਿਗੁਰੂ ਨੂੰ, ਤੇ ਸਾਡੇ ਤੋਂ ਤਰਸ ਖਾ ਕੇ ਸਾਨੂੰ ਗੁਣਾਂ ਦੇ ਭੰਡਾਰ ਵਿੱਚੋਂ, ਰੱਬੀ ਗੁਣਾਂ ਦੇ ਭੰਡਾਰ ਵਿੱਚੋਂ ਸਾਡੀ ਝੋਲੀ ਭਰ ਦੇ। ਇਹ ਤੇ ਮੰਗਣ ਦੇ ਨਾਲ ਗੱਲ ਬਣਨੀ ਪੈ। ਫਿਰ ਪਾਤਸ਼ਾਹ ਨੇ ਇੱਕ ਗੱਲ ਕਹੀ, ਉਹ ਕਹਿੰਦੇ, ਯਾਦ ਰੱਖਿਓ ਇਨਸਾਨ, ਮੰਗਣਾ ਹੈ ਮਾੜਾ, ਮੰਗਣਾ ਹੈ ਮਾੜਾ। ਮੰਗਣ ਗਿਆ ਸੋ ਮਰ ਗਿਆ, ਮੰਗਣ ਮੂਲ ਨਾ ਜਾਏ। ਮਰ ਕੇ ਜਾਂਦਾ ਪਿਆਰੋ ਮੰਗਣ ਵਾਲਾ। ਆ ਮੰਗਤੇ ਦੇਖਦੇ ਨਾ, ਤੁਹਾਡੇ ਸਾਰਿਆਂ ਦੇ ਘਰਾਂ ਵਿੱਚ ਮੰਗਤੇ ਆਉਂਦੇ ਆ। ਇਹ ਜ਼ਮੀਰ ਮਾਰ ਕੇ ਆਉਂਦੇ, ਜ਼ਮੀਰ ਮਾਰ ਕੇ। ਜੇ ਪਹਿਲਾਂ ਹੰਕਾਰ ਆਕੜ ਰੱਖੀ ਹੋਵੇ, ਫਿਰ ਮੰਗਣ ਨਹੀਂ ਜਾਂਦਾ ਕਦੇ। ਮਰ ਭਾਵੇਂ ਜਾਓ, ਮੰਗਣ ਨਹੀਂ ਜਾਓ। ਆਕੜ ਨਹੀਂ ਮੰਗਣ ਦਿੰਦੀ, ਹੰਕਾਰ ਮੰਗਣ ਨਹੀਂ ਦਿੰਦਾ। ਮਰਿਆ ਮਨ ਮਰਿਆ ਹੋਏ ਹੀ ਮੰਗ ਸਕਦਾ ਹੈ। ਪਰ ਕਹਿੰਦੇ ਇਹ ਗੱਲ ਵੱਖਰੀ ਆ ਕਿ ਤੇਰਾ ਮੰਗਣ ਦਾ ਬੜਾ ਚਿਰਾਂ ਤੋਂ ਸੁਭਾਅ ਹੈ, ਤੇਰਾ ਕਈਆਂ ਜਨਮਾਂ ਤੋਂ ਮੰਗਣ ਦਾ ਸੁਭਾਅ ਆ, ਉਸ ਸੁਭਾਅ ਮੁਤਾਬਕ ਤੂੰ ਮੰਗਣੋਂ ਰਹਿ ਨਹੀਂ ਸਕਦਾ, ਕਦੇ ਵੀ ਨਹੀਂ ਰਹਿ ਸਕਦਾ। ਤੇ ਜਿਹੜਾ ਮੰਗਦਾ ਉਹਨੂੰ ਨਿਆਣਾ ਵੀ ਕਿਹਾ ਪਾਤਸ਼ਾਹ ਨੇ, ਬੱਚਾ ਵੀ ਕਿਹਾ, ਮੰਮਾ ਮੰਗਣ ਹਾਰ ਇਆਣਾ। ਮੰਗਣ ਵਾਲਾ ਜਿਹੜਾ ਨਾ, ਜਿਹੜਾ ਅਜੇ ਕੋਈ ਮੰਗੀ ਜਾ ਰਿਹਾ, ਉਹ ਅਜੇ ਨਿਆਣਾ ਹੈ, ਅਜੇ ਉਹਨੂੰ ਸਮਝ ਨਹੀਂ ਹੈ, ਅਜੇ ਉਹਨੂੰ ਸਮਝ ਨਹੀਂ ਹੈ ਕਿ ਮੈਂ ਮੰਗਣਾ ਕੀ ਹੈ। ਆਪਾਂ ਪਿੱਛੇ ਜਿਹੇ ਵਿਚਾਰ ਇੱਕ ਵਾਰ ਕੀਤੀ ਸੀ ਵੀ ਮੰਗਣ ਲੱਗਿਆ ਰਾਵਣ ਦੇ ਭਰਾ ਕੁੰਭਕਰਨ ਨੇ ਜਦ ਮੰਗਣ ਦੀ ਵਾਰੀ ਆਈ ਨਾ, ਭਗਤੀ ਤੋਂ ਖੁਸ਼ ਹੋ ਗਏ। ਸ਼ਿਵ ਨੇ ਕਿਹਾ, ਮੰਗ ਕੀ ਮੰਗਦਾ ਹੈ? ਤੇ ਮੰਗਣਾ ਸੀ ਮੈਂ ਛੇ ਮਹੀਨੇ ਜਾਗਦਾ ਰਵਾਂ ਤੇ ਇੱਕ ਰਾਤ ਸੋਵਾਂ। ਤੇ ਮੰਗਣ ਵਾਲੇ ਵੇਲੇ ਦਾ ਮੂੰਹ ਚੋਂ ਨਿਕਲ ਗਿਆ, ਛੇ ਮਹੀਨੇ ਸੁੱਤਾ ਰਵਾਂ ਤੇ ਇੱਕ ਦਿਨ ਜਾਗਾਂ। ਪਾਤਸ਼ਾਹ ਨੇ ਹੁਣੇ ਤੁਸੀਂ ਸੁਣਿਆ ਗੁਰਬਾਣੀ ਵਿੱਚੋਂ, ਮੰਗਣ ਦੇਣ ਨਾ ਯੋਰ, ਦੇਣ ਨਾ ਯੋਰ, ਮੰਗਣ ਯੋਰ ਨਾ ਦੇਵਣ ਯੋਰ। ਨਾ ਮੰਗਣਾ ਜੋਰ ਜੋਰ ਨਾ ਮੰਗਿਆ ਜਾ ਸਕਦਾ ਤੇ ਨਾ ਦਿੱਤਾ ਜੋਰ ਨਾ ਜਾ ਸਕਦਾ। ਦੋਵੇਂ ਗੱਲਾਂ ਨੇ, ਜੋਰ ਦਾ ਕੁਝ ਵੀ ਨਹੀਂ ਹੁੰਦਾ। ਇਸ ਵਾਸਤੇ ਪਾਤਸ਼ਾਹ ਕਹਿੰਦੇ, ਜੇ ਤੁਹਾਂ ਮੰਗਣਾ ਨਾ, ਮੰਗਣ ਮੈਂ ਮੰਗਣ ਨੀਕਾ, ਜੇ ਤੇਰਾ ਮੰਗਣ ਦਾ ਸੁਭਾਅ ਹੈ ਪੁਰਾਣਾ ਤੇਰਾ ਨਹੀਂ ਨਾ ਜਾ- ਜਾਂਦਾ, ਤੇ ਫਿਰ ਇੱਕ ਗੱਲ ਮੰਗ ਲਿਆ ਕਰ, ਮੰਗਣ ਮੈਂ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ।
ਜੇ ਮੰਗਣਾ ਹੀ ਚਾਹੁੰਦਾ ਹੈ, ਨਹੀਂ ਹਟ ਸਕਦਾ ਮੰਗਣ ਤੋਂ, ਤੇ ਆਹ ਸੰਸਾਰ ਦੇ ਭੋਗ ਪਦਾਰਥ ਨਾ ਮੰਗ, ਰੱਬ ਦਾ ਨਾਮ ਮੰਗ ਲਾ, ਰੱਬ ਦਾ ਨਾਮ ਮੰਗ ਲਾ, ਭਲੇ ਕਰਮ ਮੰਗ ਲਾ, ਦਇਆ, ਸਤ, ਸੰਤੋਖ, ਧੀਰਜ, ਧਰਮ, ਵਿਚਾਰ ਮੰਗ ਲਾ। ਮੰਗਣ ਨੂੰ ਬਹੁਤ ਕੁਝ ਪਿਆ ਉਹਦੇ ਘਰ ਵਿੱਚ, ਔਰ ਉਹ ਦੇਈ ਜਾ ਰਿਹਾ ਹੈ। ਮੰਗਣਾ ਕੋਈ ਚੰਗੀ ਚੀਜ਼ ਤੇ ਮੰਗ ਲਾ। ਕਈ ਵਾਰ ਆਪਣੇ ਸਮਾਜ ਵਿੱਚ ਵੀ ਆਪਾਂ ਦੇਖਦੇ ਹਾਂ, ਯਾਰ ਤੂੰ ਮੰਗਣ ਲੱਗਾ ਕੋਈ ਚੰਗੀ ਚੀਜ਼ ਤੇ ਮੰਗ ਲੈਂਦਾ, ਜੇ ਮੰਗਣ ਲੱਗਾ ਥੋੜ੍ਹਾ ਜ਼ਿਆਦਾ ਤੇ ਮੰਗ ਲੈਂਦਾ। ਆਮ ਸਾਡੀ ਗੱਲਾਂ, ਸਧਾਰਨ ਗੱਲਾਂ ਨੇ। ਆਓ ਆਪਾਂ ਇੱਕ ਚੀਜ਼ ਮੰਗੀਏ ਜਿਹੜੀ ਤਕਰੀਬਨ ਮਹੀਨੇ ਡੇਢ ਮਹੀਨੇ ਤੋਂ ਆਪਾਂ ਵਿਚਾਰ ਕਰਦੇ ਰਹੇ ਹਾਂ, ਗੁਰੂ ਤੇ ਅਕਲ, ਇਹ ਮੰਗੀਏ ਆਪਾਂ। ਜੇ ਇਹ ਮੰਗ ਲਾਂਗੇ ਨਾ ਵੀ ਪਾਤਸ਼ਾਹ ਜੀ ਉਹ ਅਕਲ ਦੇ ਜਿਹੜੀ ਤੁਹਾਡੇ ਕੋਲ ਅਕਲ ਹੈ, ਉਹ ਮੱਤ ਦੇ ਜਿਹੜੀ ਤੇਰੇ ਕੋਲ ਮੱਤ ਆ। ਗੁਰੂ ਕੋਲ ਮੱਤ ਆ, ਫਿਰ ਉਹ ਗੁਰ ਮੱਤ ਗੁਰੂ ਨੂੰ ਵੀ ਉਹਦੇ ਗੁਰੂ ਤੋਂ ਮਿਲੀ ਮੱਤ, ਜਿਹੜੀ ਤੇਰੇ ਗੁਰੂ ਦੇ ਗੁਰੂ ਕੋਲ ਤੈਨੂੰ ਮੱਤ ਮਿਲੀ ਆ ਨਾ, ਉਹ ਮੱਤ ਸਾਨੂੰ ਗੁਰਮੱਤ ਮੱਤ ਦੇ ਦੇ। ਤੇ ਜਦੋਂ ਉਹ ਮੱਤ ਮੰਗਾਂਗੇ ਮੰਗਾਂਗੇ ਨਾ, ਉਹਦਾ ਦਾਨ ਸਾਨੂੰ ਮਿਲ ਗਿਆ ਤੇ ਸੱਚ ਜਾਣਿਓ ਫਿਰ ਖੇਡ ਥੋੜ੍ਹੀ ਜਿਹੀ ਬਣ ਬਣਨੀ ਸ਼ੁਰੂ ਹੋ ਜਾਊਗੀ। ਜਿਵੇਂ ਜਿਵੇਂ ਗੁਰਮਤਿ ਤੇ ਚੱਲੀ ਜਾਵੇਂਗਾ, ਤਿਵੇਂ ਤਿਵੇਂ ਤੇਰਾ ਜੀਵਨ ਦਾ ਰਸਤਾ ਜਿਹੜਾ ਪੱਧਰਾ ਹੁੰਦਾ ਜਾਊਗਾ, ਸਾਫ਼ ਹੁੰਦਾ ਜਾਊਗਾ। ਸੋ ਸਾਫ਼ ਰਸਤੇ ਤੁਰਨਾ ਸੌਖਾ ਹੁੰਦਾ। ਤੇ ਪਾਤਸ਼ਾਹ ਨੇ, ਧੰਨ ਗੁਰੂ ਨਾਨਕ ਸਾਹਿਬ ਨੇ ਸਾਨੂੰ ਆਪ ਰਸਤਾ ਸਾਫ਼ ਕਰਕੇ ਦਿੱਤਾ, ਗਾਡੀ ਰਾਹ। ਉਹਨਾਂ ਕਿੱਦਾਂ? ਉਹਨਾਂ ਨੇ ਜੋ ਕੁਛ ਸੰਸਾਰ ਨੇ ਹੰਢਾਉਣਾ ਸੀ ਆਪਣੇ ਪਿੰਡੇ ਤੇ ਹੰਢਾਇਆ ਉਹਨਾਂ ਨੇ, ਆਪ ਉਹ ਰਸਤਾ ਸਾਫ਼ ਕੀਤਾ ਵੀ ਮੇਰੇ ਸਿੱਖਾਂ ਨੂੰ ਤਕਲੀਫ ਨਾ ਹੋਵੇ ਤੁਰਨ ਲੱਗਿਆ। ਪਰ ਸਿੱਖ ਏਡਾ ਬੇਈਮਾਨ ਆ, ਉਹ ਤੁਰਨਾ ਨਹੀਂ ਚਾਹੁੰਦਾ, ਉਹ ਤੁਰਨਾ ਨਹੀਂ ਚਾਹੁੰਦਾ। ਜੇ ਤੁਰਦਾ ਵੀ ਤੇ ਆਪਣੀ ਅਕਲ ਨਾਲ ਤੁਰਦਾ ਹੈ ਵੀ ਇਸ ਰਸਤੇ ਨਹੀਂ ਜਾਣਾ, ਮੈਂ ਤਾਂ ਇਸ ਰਸਤੇ ਜਾਊਂ। ਆਪਾਂ ਦੇਖਦੇ ਹਾਂ ਸੰਸਾਰ ਵਿੱਚ, ਸਮਾਜ ਆਪਣੇ ਵਿੱਚ ਵਿਚਰ ਰਹੇ ਆਪਾਂ, ਬੰਦਾ ਮਾੜੇ ਕੰਮ ਨੂੰ ਛੇਤੀ ਜਾਂਦਾ ਹੈ, ਭਲੇ ਕੰਮ ਨੂੰ ਬਹੁਤ ਕੰਮ ਔਖਾ ਜਾਂਦਾ ਹੈ।
ਆਪਾਂ ਸ਼੍ਰੀ ਸਾਹਿਬ ਲਿਖ ਕੇ ਦਿੱਤਾ ਇਹ ਗੱਲ, ਆਪਾਂ ਆਪਣੇ ਕੋਲੋਂ ਨਹੀਂ ਇਹ ਗੱਲਾਂ ਕਰ ਰਹੇ। ਉਹ ਕਹਿੰਦੇ, ਬੁਰੇ ਕਾਮ ਕੋ ਉੱਠ ਖਲੋਇਆ, ਬੁਰੇ ਕਾਮ ਕੋ ਉੱਠ ਖਲੋਇਆ, ਨਾਮ ਕੀ ਵੇਲਾ ਪੈ ਪੈ ਰੋਇਆ ਸੋਇਆ। ਕਹਿੰਦੇ ਜਦੋਂ ਬੁਰੇ ਕਰਮ ਵਾਲੇ ਪਾਸੇ ਜਾਣਾ ਸੀ ਨੇ, ਹੇਰਾ ਫੇਰੀ, ਠੱਗੀ ਠੋਰੀ, ਬੇਈਮਾਨੀ, ਨਿੰਦਾ ਚੁਗਲੀ ਵਾਲੇ ਪਾਸੇ ਜਾਣਾ ਸੀ, ਤੇ ਸਾਰੀ ਰਾਤ ਨਹੀਂ ਸੁੱਤਾ, ਉੱਠਦਾ ਰਿਹਾ, ਵਾਰ ਵਾਰ ਉੱਠਦਾ ਰਿਹਾ, ਜਾਗਦਾ ਰਿਹਾ, ਉੱਠਦਾ ਰਿਹਾ, ਜਾਗਦਾ ਰਿਹਾ, ਉੱਠਦਾ ਰਿਹਾ। ਤੇ ਜਦੋਂ ਨਾਮ ਦਾ ਅੰਮ੍ਰਿਤ ਵੇਲੇ ਨਾਮ ਦਾ ਪੈਣਾ ਸਮਾਂ ਸੀ ਵੀ ਹੁਣ ਨਾਮ ਜਪਣਾ ਦਾ ਵੇਲਾ ਹੈ, ਜਿਹਨੂੰ ਅਸੀਂ ਅੰਮ੍ਰਿਤ ਵੇਲਾ ਕਹਿੰਦੇ ਹਾਂ। ਅੰਮ੍ਰਿਤ ਵੇਲਾ ਕਿਉਂ ਕਹਿੰਦੇ ਪਿਆਰਿਓ? ਰਾਤ ਨੂੰ ਸਾਰੀ ਰਾਤ ਸੌਂ ਕੇ ਬੰਦਾ ਦਾ ਜਿਹੜਾ ਦਿਮਾਗ ਹੈ ਨਾ, ਉਹ, ਉਹ ਰੈਸਟ ਕਰ ਦਿੰਦਾ ਹੈ, ਤੰਦਰੁਸਤ ਹੋ ਜਾਂਦਾ ਹੈ। ਦੂਸਰਾ, ਅੰਮ੍ਰਿਤ ਵੇਲੇ ਅੰਮ੍ਰਿਤ ਝਰਦਾ ਏ, ਅੰਮ੍ਰਿਤ ਵੇਲੇ ਅੰਮ੍ਰਿਤ ਝਰਦਾ ਏ, ਜਿਹਨੂੰ ਅਸੀਂ ਕਹਿੰਦੇ ਮੀਂਹ ਪੈਂਦਾ ਹੈ, ਮੀਂਹ ਦਾ ਅੰਮ੍ਰਿਤ ਪੈਂਦਾ ਹੈ, ਮੀਂਹ ਦਾ ਅੰਮ੍ਰਿਤ ਦਾ ਮੀਂਹ ਪੈ ਰਿਹਾ ਹੈ। ਤੇ ਜਿਹੜਾ ਪਿਆਰੋ ਜਾਗਦਾ ਹੋਊਗਾ ਉਹ ਹੀ ਇਸ਼ਨਾਨ ਕਰੂ ਨਾ ਮੀਂਹ ਦੇ ਵਿੱਚ। ਜਿਹੜਾ ਸੁੱਤਾ ਹੈ ਉਹਨੂੰ ਕੀ ਪਤਾ ਮੀਂਹ ਪੈ ਰਿਹਾ ਕਿ ਨਹੀਂ ਪੈ ਰਿਹਾ। ਪਰ ਕਹਿੰਦੇ ਅੰਮ੍ਰਿਤ ਵੇਲੇ ਮੀਂਹ ਪੈ ਰਿਹਾ ਅੰਮ੍ਰਿਤ ਦਾ, ਬੁੱਝੇ ਬੁੱਝਣਹਾਰ, ਜਿਹਨੂੰ ਕੋ ਸੋਝੀ ਆ ਗਈ ਵੀ ਅੰਮ੍ਰਿਤ ਵੇਲੇ ਪਤਾ ਲੱਗ ਗਿਆ, ਭਾਵ ਸੋਝੀ ਤੋਂ ਹੁੰਦਾ ਭਾਵ ਪਤਾ ਲੱਗ ਗਿਆ ਵੀ ਅੰਮ੍ਰਿਤ ਵੇਲੇ ਅੰਮ੍ਰਿਤ ਝਰਦਾ ਏ। ਤੇ ਅੰਮ੍ਰਿਤ ਹੈ ਕੀ ਪਿਆਰੋ? ਐ ਅੰਮ੍ਰਿਤ, ਮੌਤ ਤੋਂ ਬਚਾਉਣ ਵਾਲਾ। ਇੱਕ ਗੱਲ ਹੋਰ ਦੇਖਿਓ, ਮੌਤ ਤੋਂ ਬਚ ਨਹੀਂ ਕੋਈ ਸਕਦਾ, ਮੌਤ ਤੋਂ ਬਚ ਨਹੀਂ ਕੋਈ ਸਕਦਾ। ਇੱਕ ਵਾਰੀ ਜਿਹਦਾ ਜਨਮ ਹੋਇਆ ਉਹਨੇ ਇੱਕ ਵਾਰ ਮਰਨਾ ਹੀ ਮਰਨਾ। ਜਿਹਨੇ ਜੰਮਣਾ ਨਾ ਉਹਨੇ ਇੱਕ ਵਾਰ ਜ਼ਰੂਰ ਮਰਨਾ ਹੈ। ਜਿਹੜਾ ਘਟ ਗਿਆ, ਘੜਿਆ ਗਿਆ ਚੀਜ਼, ਉਹਨੇ ਜ਼ਰੂਰ ਇੱਕ ਦਿਨ ਭੱਜ ਜਾਣਾ ਹੈ। ਆ ਦੇਖਦੇ ਤੁਸੀਂ ਭਾਂਡੇ ਭਾਵੇਂ ਮਿੱਟੀ ਦੇ ਆ, ਭਾਵੇਂ ਪੱਥਰ ਦੇ ਆ, ਭਾਵੇਂ ਉਹ ਲੋਹੇ ਦੇ ਕਿਉਂ ਨਾ ਹੋਣ, ਭਾਵੇਂ ਉਹ ਸੋਨੇ ਚਾਂਦੀ ਦੇ ਕਿਉਂ ਨਾ ਹੋਣ, ਜਿਹੜੇ ਕਦੇ ਘੜੇ ਗਏ ਭਾਂਡੇ ਉਹਨਾਂ ਨੇ ਇੱਕ ਵਾਰ ਟੁੱਟ ਜਾਣਾ, ਜ਼ਰੂਰ ਟੁੱਟ ਜਾਣਾ, ਉਹਨਾਂ ਨੂੰ ਕੋਈ ਰੋਕ ਨਹੀਂ ਸਕਦਾ। ਇੱਕ ਵਾਰ ਇੱਕ ਦਿਨ ਟੁੱਟਣਾ ਟੁੱਟਣਾ।
ਪਾਤਸ਼ਾਹ ਕਹਿੰਦੇ ਜੋ ਇੱਕ ਵਾਰ ਤੇ ਟੁੱਟਣਾ ਟੁੱਟਣਾ ਹੈ, ਮਰਨਾ ਹੀ ਮਰਨਾ ਹੈ, ਪਰ ਵਾਰ-ਵਾਰ ਦਾ ਜਿਹੜਾ ਮਰਨਾ ਉਹ ਮੁੱਕ ਜਾਊ। ਵਾਰ-ਵਾਰ ਦਾ ਮਰਨਾ ਜਿਹੜਾ ਉਹ ਮੁੱਕ ਜਾਊ। ਜਿਹਨੂੰ ਜਿਹਨੂੰ ਆਪਾਂ ਗੱਲ ਆਰੰਭ ਸ਼ੁਰੂ ਤੋਂ ਕੀਤੀ ਸੀ ਵੀ ਆਹ ਚੁਰਾਸੀ ਲੱਖ ਜੂਨੀਆਂ ਜਿਹੜੀਆਂ ਆਪਾਂ ਦੇਖ ਰਹੇ ਹਾਂ ਨਾ, ਦਾ ਜਨਮ ਮਰਨ ਦਾ ਦੁੱਖ ਹੈ ਨਾ, ਉਹ ਵਾਰ-ਵਾਰ ਨਹੀਂ ਸਹਾਰੂਗਾ। ਇੱਕ ਵਾਰ ਤਾਂ ਸਹਾਰਨਾ ਹੀ ਪੈਣਾ, ਪਰ ਵਾਰ-ਵਾਰ ਨਹੀਂ ਸਹਾਰਨਾ ਪਊ। ਇਸ ਵਾਸਤੇ ਪਿਆਰੋ ਗੁਰੂ ਦੀ ਮੱਤ ਮੰਗੀ ਵੀ ਪਾਤਸ਼ਾਹ ਗੁਰਮਤਿ ਦੇ ਤੇ ਤੇਰੇ ਰੱਬੀ ਖਜ਼ਾਨਿਆਂ ਦੇ ਵਿੱਚੋਂ ਮੇਰੀ ਝੋਲੀ ਵਿੱਚ ਕੁਛ ਰੱਬੀ ਗੁਣ ਪਾ ਦੇ। ਰੱਬੀ ਦੇ ਗੁਣਾਂ ਗੁਣਾਂ ਤੋਂ ਬਗੈਰ ਇਹ ਜੀਵਨ ਸਾਡਾ ਸਫਲ ਸੰਪੂਰਨ ਨਹੀਂ ਹੋ ਸਕਦਾ। ਤੇ ਸੱਚ ਜਾਣਿਓ, ਰੱਬੀ ਗੁਣਾਂ ਤੋਂ ਬਗੈਰ ਅਸੀਂ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ, ਫਿਕਰਾਂ ਤੋਂ ਵੀ ਨਹੀਂ ਬਚ ਸਕਦੇ, ਨਾ ਜਮਾਂ ਦੀ ਮਾਰ ਤੋਂ ਬਚ ਸਕਦੇ ਹਾਂ। ਤੇ ਫਿਰ ਚੁਰਾਸੀ ਲੱਖ ਜੂਨਾਂ ਜਿਨ੍ਹਾਂ ਵਿੱਚੋਂ ਨਿਕਲ ਗਏ ਆ, ਉਹ ਤੇ ਪੱਕੀਆਂ ਪੱਕੀਆਂ ਪਿਆਰੋ। ਅੱਜ ਪਾਤਸ਼ਾਹ ਨੇ ਕੁਛ ਖੇਡ ਹੋਰ ਵਰਤਾਤੀ। ਗੱਲ ਕਰ ਰਹੇ ਸੀ ਆਪਾਂ ਅਕਾਲ ਪੁਰਖ ਰਾਮ ਅੱਲਾ ਖੁਦਾ ਦੀ ਮਾਇਆ ਦੀ। ਹਰ ਬੰਦਾ ਤਾਂ ਮੈਂ ਨਹੀਂ ਕਹਿ ਸਕਦਾ, ਕੁਝ ਕੁ ਕਰੋੜਾਂ ਵਿੱਚੋਂ ਇੱਛੁਕ ਹੁੰਦੇ ਆ ਕਿ ਖੁਦ ਖੁਦਾ ਨੂੰ ਪਾ ਲਈਏ, ਵੀ ਜਿਹੜੇ ਰੱਬ ਦੀਆਂ ਗੱਲਾਂ ਸੁਣਦੇ ਆ ਉਹਨੂੰ ਦੇਖ ਵੀ ਲਈਏ। ਗੱਲਾਂ ਸੁਣਦਿਆਂ ਸੁਣਦਿਆਂ ਮਨ ਵਿੱਚ ਚਾਅ ਪੈਦਾ ਹੁੰਦਾ ਕਿ ਜਿਹਦੀਆਂ ਗੱਲਾਂ ਸੁਣਦੇ ਆ ਨਾ, ਉਹਨੂੰ ਦੇਖਣ ਦਾ ਚਾਅ ਵੀ ਪੈਦਾ ਹੁੰਦਾ ਵੀ ਜਿਹਦੀਆਂ ਵਡਿਆਈ ਸੁਣ ਰਹੇ, ਜਿਹਦੀਆਂ ਗੱਲਾਂ ਸੁਣ ਰਹੇ ਆ, ਉਹਨੂੰ ਦੇਖੀਏ ਸਹੀ ਕਿੱਦਾਂ ਦਾ। ਇਹ ਕਿਸੇ ਕਿਸੇ ਦੇ ਵਰਤਦਾ ਪਿਆ, ਸਾਰਿਆਂ ਦੇ ਨਹੀਂ। ਸਾਰੇ ਦੇ ਭੋਗ ਪਦਾਰਥਾਂ ਦੇ ਭੁੱਖੇ ਆ। ਗੁਰੂ ਕੋਲ ਆਉਣ ਦਾ ਕੇਵਲ ਇਹੋ ਹੀ ਫਾਇਦਾ ਵੀ ਸਾਡੇ ਅੰਦਰ ਇਹ ਚਾਅ ਪੈਦਾ ਹੋ ਜੇ, ਪਾਤਸ਼ਾਹ ਤੇਰੇ ਜਸ ਬਹੁਤ ਸੁਣਦੇ ਹਾਂ ਅਸੀਂ, ਤੇਰਾ ਜਸ ਬਹੁਤ ਸੁਣਦੇ ਹਾਂ, ਪਰ ਤੂੰ ਦਿਸਦਾ ਨਹੀਂ, ਕਿਰਪਾ ਕਰ ਦੇ। ਤੇ ਫਿਰ ਪਤਾ ਰੱਬ ਕੀ ਕਹਿੰਦਾ ਹੈ? ਉਹ ਕਹਿੰਦਾ ਵਿਚੋਲਾ ਲਿਆ ਕੋਈ ਵਿਚੋਲਾ। ਤੇ ਫਿਰ ਵਿਚੋਲਾ ਕੌਣ ਬਣੂ ਪਰ ਇਸ ਰਸਤੇ ਵਿੱਚ? ਸੰਸਾਰ ਦੇ ਰਿਸ਼ਤਿਆਂ ਵਿੱਚ ਤੇ ਸੰਸਾਰ ਦੇ ਲੋਕ ਰਿਸ਼ਤਾ ਵਿੱਚ ਵਿਚੋਲਾ ਪੈ ਜਾਂਦੇ ਆ। ਜੇ ਖੁਦ ਖੁਦਾ ਦੇ ਮਿਲ ਮਿਲਾਪ ਵਾਸਤੇ ਰਿਸ਼- ਵਿਚੋਲਾ ਪਾਉਣਾ ਨਾ, ਤੇ ਇੱਕੋ ਹੀ ਵਿਚੋਲਾ ਪਰ ਪਾਤਸ਼ਾਹ, ਇੱਕੋ ਹੀ ਵਕੀਲ ਆ, ਇੱਕੋ ਹੀ ਵਿਚੋਲਾ ਆ, ਉਹੀ ਵਕੀਲ ਵਕੀਲ ਆ, ਉਹੀ ਵਿਚੋਲਾ। ਕਿਹੜਾ? ਹਰ ਦਰਗਹਿ ਕਾ ਵਸੀਠ।
ਗੁਰੂ ਜਿਹੜਾ ਨਾ, ਉਹ ਵਕੀਲ ਹੈ, ਉਹ ਵਿਚੋਲਾ ਹੈ ਉਸ ਦਰਗਾਹ ਦਾ ਜਿੱਥੇ ਉਹ ਅਕਾਲ ਪੁਰਖ ਰਾਮ ਅੱਲਾ ਖੁਦਾ ਵਸ ਰਿਹਾ ਹੈ, ਉਹਦਾ ਵਕੀਲ ਹੈ। ਉਹ ਤੋਂ ਬਗੈਰ ਮਿਲਿਆ ਨਹੀਂ ਜਾ ਸਕਦਾ। ਕਈ ਕੇਸ ਪਿਆਰੋ ਸੰਸਾਰਕ ਤੌਰ ਤੇ ਵੀ ਇਹੋ ਜਿਹੇ ਹੁੰਦੇ ਆ ਵੀ ਜਿ- ਜਿੱਥੇ ਜੱਜ ਦੇ ਕੋਲ ਸਿੱਧਾ ਬੰਦਾ ਕਦੇ ਜਾ ਹੀ ਨਹੀਂ ਸਕਦਾ। ਕਈ ਕੇਸ ਇਹੋ ਜਿਹੇ ਹੁੰਦੇ ਆ ਕਿ ਜੱਜ ਦੇ ਕੋਲ ਵਕੀਲ ਤੋਂ ਬਗੈਰ ਬੰਦਾ ਉਹਦੇ ਕੋਲ ਜਾ ਹੀ ਨਹੀਂ ਸਕਦਾ। ਜੱਜ ਦੇ ਕੋਲ ਜਿੰਨਾ ਚਿਰ ਜਾਊਗਾ ਨਹੀਂ, ਉਹਨੂੰ ਮਿਲੂਗਾ ਕਿੱਥੇ, ਉਹਨੂੰ ਦੇਖੂਗਾ ਕਿਵੇਂ? ਦੇਖੂਗਾ ਤੇ ਜਦ ਵਕੀਲ ਦੇ ਰਾਹੀਂ ਦੇਖਿਆ ਜਾਊਗਾ, ਉੱਦਾਂ ਨਹੀਂ ਦੇਖਿਆ ਜਾਣਾ ਜੱਜ ਨੂੰ। ਜੱਜ ਨਾਲ ਗੱਲਬਾਤ ਕਰਨੀ ਫਿਰ ਬਹੁਤ ਦੂਰ ਹੈ, ਗੱਲਬਾਤ ਵੀ ਨਹੀਂ ਕੀਤੀ ਜਾਂਦੀ ਜਿੰਨਾ ਚਿਰ ਵਕੀਲ ਆਪ ਬੋਲਦਾ ਹੈ। ਬੰਦੇ ਨੂੰ ਬੋਲਣ ਦੀ ਉੱਥੇ ਬਹੁਤ ਘੱਟ ਹੁੰਦੀ, ਜਦੋਂ ਕਿਤੇ ਪੁੱਛਿਆ ਜਾਵੇ ਤਾਂ ਫਿਰ ਬੋਲਦਾ ਹੈ ਬੰਦਾ, ਨਹੀਂ ਤਾਂ ਵਕੀਲ ਹੀ ਗੱਲਾਂ ਕਰਦਾ ਹੈ। ਸਾਡੇ ਥਾਂ ਤੇ ਵਕੀਲ ਹੀ ਗੱਲਾਂ ਕਰਦਾ। ਜੇ ਉਸ ਮਾਲਕ ਦੇ ਦਰਸ਼ਨ ਕਰਨੇ ਚਾਹੁੰਦੇ ਅਸੀਂ ਪਿਆਰਿਓ, ਤੇ ਗੁਰੂ ਵਾਲਾ ਤਾਂ ਬਣਨਾ ਬਹੁਤ ਔਖਾ ਹੈ। ਗੁਰ ਬਿਨ ਘੋਰ ਅੰਧਾਰ, ਗੁਰੂ ਤੋਂ ਬਗੈਰ ਪਿਆਰੋ ਸਾਰਾ ਹੀ ਹਨੇਰਾ ਹੀ ਹਨੇਰਾ। ਹੁਣ ਚਰਨ ਵਿੱਚ ਜੱਜ ਬੈਠਾ ਹੈ, ਅਸੀਂ ਹਨੇਰੇ ਵਿੱਚ ਹਾਂ, ਵਿੱਚ ਪਰਦਾ ਹੈ ਦੀਵਾਰਾਂ ਦਾ, ਤੇ ਖੁ- ਖੁਦ ਖੁਦਾ ਤੇ ਸਾਡੇ ਵਿੱਚ ਕਿੰਨਾ ਕੁ ਫਰਕ ਪੜਦਾ ਹੈ। ਪਾਤਸ਼ਾਹ ਕਹਿੰਦੇ ਗੰਢੇ ਦੀ ਪਤਲੀ ਛਿੱਲ ਵਾਲਾ ਜਿੰਨਾ ਫਰਕ ਇੰਨਾ ਕੀ ਆ। ਆ ਡਾਕਟਰ ਅਸਲ ਸਾਡੀ ਅੱਖਾਂ ਦੇ ਅੱਗੇ ਧੁੰਦਲਾ ਜਿਹਾ ਜਾਲਾ ਆ ਜਾਂਦਾ ਨਾ ਕਈ ਵਾਰ, ਤੇ ਧੁੰਦਲਾ ਦਿਸਣ ਲੱਗ ਜਾਂਦਾ ਹੈ। ਮਾੜਾ ਜਿਹਾ ਪਰਦਾ ਮੈਲ ਦਾ ਆ ਜਾਂਦਾ ਹੈ, ਇੰਨਾ ਕੁ ਬਰੀਕ ਹੁੰਦਾ ਹੈ ਵੀ ਨਿਗਾਹ ਦੇਖਦੀ ਤੇ ਹੈ ਪਰ ਸਾਫ਼ ਸਾਫ਼ ਨਹੀਂ ਦੇਖਦੀ। ਅੱਗੇ ਪਰਦਾ ਆ ਗਿਆ ਥੋੜ੍ਹਾ ਜਿਹਾ ਮੈਲ ਦਾ, ਤੇ ਸਿਆਣਾ ਡਾਕਟਰ ਉਹ ਪਰਦਾ ਲਾਹ ਦਿੰਦਾ ਹੈ ਤੇ ਸਹੀ ਦਿਸਣ ਲੱਗ ਲੱਗ ਜਾਂਦਾ ਹੈ। ਉਹ ਪਰਦਾ ਜਿਹੜਾ ਗੁਰੂ ਪ- ਪਾਸੇ ਦੂਰ ਕਰਨ ਵਾਲਾ ਪਿਆਰੋ, ਜਿੱਦਣ ਉਹ ਗੁਰੂ ਨੇ ਮਾੜਾ ਜਿਹਾ ਵੀ ਪਰਦਾ ਪਾਸੇ ਕਰਤਾ, ਉਦਣ ਸਭ ਕੁਝ ਦਿਸਣ ਲੱਗ ਜਾਊ। ਖੁਦ ਖੁਦਾ ਸਾਨੂੰ ਆਪਣੇ ਅੰਦਰ ਵੀ ਦਿਸਣ ਲੱਗ ਜਾਊ ਤੇ ਬਾਹਰ ਵੀ ਦਿਸਣ ਲੱਗ ਜਾਊ। ਇਹ ਮੈਂ ਕੁਹਾ ਮੇਰੇ ਮੂੰਹ ਚੋਂ ਰਿਹਾ ਮਾਲਕ, ਮੈਂ ਨਹੀਂ ਦੇਖਿਆ, ਨਾ ਹੀ ਮੈਂ ਗੁਰੂ ਨੂੰ ਅੱਜ ਤੱਕ ਪੁੱਛਿਆ ਵੀ ਮੈਨੂੰ ਦਿਖਾ।
ਤੁਸੀਂ ਮੈਨੂੰ ਪੁੱਛ ਲਓ ਕਿ ਤੂੰ ਲੋਕਾਂ ਨੂੰ ਕਹਿਣ ਡਿਆ, ਤੂੰ ਦੇਖ ਲਿਆ, ਤੂੰ ਵੀ ਤਾਂ ਗੁਰੂ ਵਾਲਾ ਬਣਿਆ। ਮੈਂ ਗੁਰੂ ਵਾਲਾ ਜ਼ਰੂਰ ਬਣਿਆ, ਪਰ ਗੁਰੂ ਨੂੰ ਪੁੱਛਿਆ ਨਹੀਂ। ਹੁਣ ਗੁਰੂ ਨੂੰ ਪੁੱਛਾਂਗੇ ਤਾਂ ਹੀ ਗੱਲ ਬਣੂ ਨਾ ਪਿਆਰਿਓ। ਜੇ ਗੁਰੂ ਨੂੰ ਪੁੱਛਾਂਗੇ ਹੀ ਨਾ ਤੇ ਸਾਡਾ ਦਿਲ ਮਨ ਦਾ ਪਰਦਾ ਭਰਮ ਕਿੱਦਾਂ ਜਾਊਗਾ? ਤੇ ਸਮਾਂ ਜ਼ਿਆਦਾ ਹੋ ਗਿਆ, ਪਾਤਸ਼ਾਹ ਕਿਰਪਾ ਕਰੇ। ਅਸੀਂ ਉਸ ਅਕਾਲ ਪੁਰਖ ਰਾਮ ਅੱਲਾ ਖੁਦਾ ਗੁਰੂ ਦੀ ਮਾਇਆ ਦੀ ਗੱਲ ਕਰਨੀ ਸੀ ਅੱਜ, ਉਹ ਵਿੱਚੇ ਵਿਚਾਰ ਰਹਿ ਗਈ ਵੀ ਅਰਜਨ ਤੇ ਜਦੋਂ ਅਰਜਨ ਨੂੰ ਹੰਕਾਰ ਹੋ ਗਿਆ ਤੇ ਫਿਰ ਕਿਹੜੀ ਮਾਇਆ ਵਰਤਾਈ ਭਗਵਾਨ ਕ੍ਰਿਸ਼ਨ ਜੀ ਨੇ। ਉਹ ਜਿਸ ਤਰ੍ਹਾਂ ਵਿਚਾਰ ਪਾਤਸ਼ਾਹ ਨੂੰ ਕੱਲ੍ਹ ਨੂੰ ਵਾਪਰ ਤੇ ਕਿਰਪਾ ਕਰਨਗੇ ਕਰ ਲਾਂਗੇ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ ਕਰੋ। ਕੱਲ੍ਹ ਨੂੰ ਜੋ ਪਾਤਸ਼ਾਹ ਆਪਣੇ ਤੇ ਕਿਰਪਾ ਕਰਨਗੇ ਕੱਲ੍ਹ ਨੂੰ ਵਿਚਾਰ ਕਰਾਂਗੇ। ਆਓ ਹੁਣ ਆਪਾਂ ਸਰਬੱਤ ਦੇ ਭਲੇ ਵਾਸਤੇ, ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।